Terima kasih atas <laughs> dukungan <laughs> anda ਉਹ ਤਾਂ ਮਨੁੱਖਿਆ ਤੁੰਗਲਾ ਆਪਾਂ ਆਈਏ ਦੋ ਜਵਾਨ ਮੁੰਡੇ ਵਿਆਹੇ ਹੋਏ ਅਤੇ ਵਿਦੇਸ਼ ਦੇ ਵਿੱਚ ਰਹਿੰਦੇ ਨੂੰ ਪੁੱਤ ਅਤੇ ਘਰ ਤੇ ਇਹ ਹਾਲਾਤ ਕਿਸ ਵਿਅਕਤੀ ਦੇ ਪਿੰਡ ਦੇ ਹੀ ਕਿਸੇ ਹੋਰ ਜਨਾਨੀ ਦੇ ਨਾਲ ਗਲਤ ਸਬੰਧ ਇਹਨਾਂ ਸ਼ੱਕਾਂ ਨੂੰ ਹੀ ਲੈ ਕੇ ਪਿੰਡ ਦੇ ਹੀ ਵਿਅਕਤੀ ਦੇ ਵੱਲੋਂ ਬੀਤੀ ਰਾਤ ਨੂੰ ਇਸ ਬਜ਼ੁਰਗ ਕਿਸਾਨ ਨੂੰ ਘਰ ਤੋਂ ਬਾਹਰ ਬੁਲਾਇਆ ਜਾਂਦਾ ਅਤੇ ਉਸ ਤੋਂ ਬਾਅਦ ਇੱਕ ਵੱਡੀ ਵਾਰਤਾਤ ਨੂੰ ਅੰਜਾਮ ਦਿੱਤਾ ਗਿਆ ਇਹ ਸਭ ਕੁਝ ਦੇਖਣ ਤੋਂ ਬਾਅਦ ਪਿੰਡ ਵਾਲਿਆਂ ਦੀ ਵੀ ਰੂਹ ਕੰਬ ਗਈ ਅਤੇ ਉਹ ਹੈਰਾਨ ਸੀ ਕਿ ਕਿਸ ਤਰ੍ਹਾਂ ਦੇ ਨਾਲ ਇਸ ਬਜ਼ੁਰਗ ਕਿਸਾਨ ਤੇ ਇਹ ਇਲਜ਼ਾਮ ਵੀ ਲੱਗੇ ਅਤੇ ਇਸ ਤੇ ਚਲਦੇ ਹੀ ਉਸ ਦੀ ਜਾਨ ਵੀ ਚਲੀ ਗਈ ਆਖਿਰਕਾਰ ਇਹਨਾਂ ਦੇ ਵਿੱਚ ਕਿੰਨੀ ਸੱਚਾਈ ਹੈ ਇਹ ਪੁਲਿਸ ਜਾਂਚ ਬਿਨ ਤੋਂ ਬਾਤ ਆਮਣਿਆਂ ਪਰ ਪੁਲਿਸ ਵਾਲਿਆਂ ਦੇ ਵੱਲੋਂ ਜਿਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਉਹ ਪਿੰਡ ਦਾ ਹੀ ਰਹਿਣ ਵਾਲਾ ਹੈ ਜਿਸਨੇ ਕਿਹਾ ਕਿ ਇਸ ਬੰਦੇ ਦੇ ਉਸ ਦੀ ਪਤਨੀ ਦੇ ਨਾਲ ਗਲਤ ਸਬੰਧ ਸਨ ਜਿਸ ਤੇ ਚੱਲਦੇ ਹੋਏ ਉਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਕਪੂਰਥਲਾ ਦੀ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਪਿੰਡ ਹੁਸੈਨਪੁਰ ਬੱਲੇਦਾਹੇ ਮਾਮਲਾ ਜਿੱਥੇ ਕਿਸਾਨ ਦੀ ਮ੍ਰਿਤਕ ਤੇ ਬਹੁਤ ਹੀ ਬੇਦਰਦੀ ਦੇ ਨਾਲ ਜਿਸ ਨੂੰ ਖਤਮ ਕੀਤਾ ਉਸ ਦੀ ਹੀ ਮੋਟਰ ਤੋਂ ਬਰਾਮਤ ਹੋਈ ਨਾਲੇ ਬੇਦਗਾਰੇ ਨਾਲ ਬੰਦਾ ਮਾਰ ਗੇ ਹਾਂਜੀ ਕੀ ਨਾਮ ਹੈ ਤੇ ਅੱਡਾ ਤੇ ਕੀ ਪੂਰੀ ਕਰਨਾ ਹੋਇਆ ਜੀ ਮੇਰਾ ਨਾਮ ਨਿਰਮਲ ਸਿੰਘ ਮਾਲਾ ਜੀ ਤੇ ਜਿਹੜੀ ਮੰਦਭਾਗੀ ਨਾ ਉਹ ਮੇਰੇ ਪੂਆ ਜੀ ਦਾ ਬੇਟਾ ਸੀ ਸਰਦਾਰ ਬਲਵੀਰ ਸਿੰਘ ਜਿਨ੍ਹਾਂ ਦਾ ਰਾਤ ਕੋਈ ਅਣਪਛਾਤੇ ਵਿਅਕਤੀਆਂ ਨੇ ਕਤਲ ਕਰ ਦਿੱਤਾ ਰਾਤ 8 ਵਜੇ ਘਰ ਆਏ ਸੀਗੇ ਘਰ ਆ ਕੇ ਇੱਕ ਨਾ ਪਤਾ ਲੱਗਾ ਨੂਰਾਨੀ ਤੋਂ ਬੀਵ ਸੌਂਗੇ ਸੀਗੇ ਦੋਸਤੋ ਬਾਅਦ ਚ ਕੋਈ ਉਹਨਾਂ ਨੂੰ ਫੋਨ ਕਾਲ ਆਉਂਦੀ ਆ ਫੋਨ ਕਾਲ ਕਾਲ ਤੇ ਉਹ ਜਾਂਦੇ ਆ ਰਾਤ ਵਾਪਸ ਨਹੀਂ ਆਉਂਦੇ ਸਵੇਰੇ ਪਤਾ ਕਰਨ ਤੇ ਸਾਨੂੰ ਪਤਾ ਲੱਗਾ ਕਿਸੇ ਵਿਅਕਤੀ ਦਾ ਕਾਲ ਆਈ ਹੈ ਉਹ ਕਹਿੰਦੇ ਜੀ ਤੁਹਾਡੀ ਮੋਟਰ ਤੇ ਉਹਨਾਂ ਦਾ ਕਤਲ ਹੋਇਆ ਪਿਆ ਉੱਥੋਂ ਸਾਨੂੰ ਪਤਾ ਲੱਗਾ ਵੀ ਉਹ ਉਹਨਾਂ ਦਾ ਰਾਤ ਕਿਸੇ ਨੇ ਬੁਲਾ ਕੇ ਫੋਨ ਤੇ ਕਤਲ ਕਰ ਦਿੱਤਾ ਕੱਸ ਰਹੇ ਕਿ ਕੋਈ ਪੈਸਾ ਦਾ ਵੀ ਲੈਣ ਦੇਣ ਸੀ ਜਿਹਦੇ ਨਾਲ ਪੈਸਿਆਂ ਦਾ ਪੈਸਿਆਂ ਦਾ ਵੀ ਇਦਾਂ ਆ ਫਾਈਨੈਂਸ਼ਲੀ ਕੈਂਪ ਸੀਗੇ ਬੇਟਾ ਇੱਕ ਫੌਜ ਚ ਇੱਕ ਬੇਟਾ ਇੰਗਲੈਂਡ ਆ ਨੋਵ ਇੰਗਲੈਂਡ ਆ ਫਾਈਨੈਂਸ਼ਲੀ ਕਾਇਮ ਸਿਗੇ ਪੈਸੇ ਆ ਤਾਂ ਪਿੰਡਾਂ ਦੇ ਵਿੱਚ ਲੈਣ ਦੇ ਨੂੰ ਹੁੰਦਾ ਹੀ ਆ ਵੀ ਮੰਨ ਲਓ ਕਾਫੀ ਪੈਸੇ ਜਿਹੜੇ ਲੋਕਾਂ ਨੂੰ ਦਿੱਤੇ ਹੋਏ ਸੀਗੇ ਜਿਹੜੇ ਪਿੰਡ ਦੇ ਵਿੱਚ ਹੁਣ ਉਹ ਪੈਸਾ ਕੋਈ ਕਾਰਨ ਬਣਿਆ ਜਾਂ ਕੋਈ ਹੋਰ ਕੋਈ ਕਾਰਨ ਬਣਿਆ ਉਹਦਾ ਹਜੇ ਇਨਵੈਸਟੀਗੇਸ਼ਨ ਦੇ ਅਧੀਨ ਆ ਉਹ ਇਨਵੈਸਟੀਗੇਸ਼ਨ ਦੱਸੇਗੀ ਕਿ ਕੰਮ ਕੋਈ ਹੋਣ ਪੱਕੀ ਇਨਵੈਸਟੀਗੇਸ਼ਨ ਪਹੁੰਚੀ ਨਾ ਕਿ ਕੋਈ ਹੋਰ ਦੇ ਵਿੱਚ ਸਾਹਮਣੇ ਦਾ ਸਾਹਮਣੇ ਆਇਆ ਅ ਆਪਣੇ ਐਸਐਚਐਸ ਆਪਣੇ ਕਬੀਰਪੁਰ ਡੀਐਸਪੀ ਸੁਲਤਾਨਪੁਰ ਲੋਧੀ ਮੌਕੇ ਤੇ ਪਹੁੰਚੇ ਸੀਗੇ ਇੱਕ ਬੰਦਾ ਸਾਨੂੰ ਪਤਾ ਲੱਗਾ ਵੀ ਕੋਈ ਉਹਨਾਂ ਨੇ ਸ਼ੱਕ ਦੇ ਬੀਰ ਤੇ ਲਗਾਇਆ ਉਹਨੂੰ ਹੁਣ ਕੀ ਇਨਵੈਸਟੀਗੇਸ਼ਨ ਕਰ ਤੇ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕੀ ਬੰਦਾ ਹਥਿਆਰ ਪਿਆ ਸੁਧਰ ਲੱਗੇ ਤੇ ਇਧਰ ਉਹਦੇ ਹੋ ਗਏ ਹਥਿਆਰ ਇੱਕ ਜਦੋਂ ਅਸੀਂ ਗਏ ਆ ਉਥੇ ਕ੍ਰਾਈਮ ਸੀਨ ਤੇ ਇੱਕ ਖਾਡੇ ਦੇ ਵਿੱਚ ਲੱਗੇ ਜਿਹੜਾ ਮੋਟਰ ਵਾਲਾ ਚਲਾ ਹੁੰਦਾ ਉਹਦੇ ਵਿੱਚ ਇੱਕ ਤਕੂਆ ਤਕੂਆ ਪਿਆ ਸੀਗਾ ਉਹਦੇ ਵਿੱਚ ਇੱਕ ਤਕੂਆ ਪਿਆ ਸੀਗਾ ਹੁਣ ਉਹ ਤਕੂਆ ਜਿਹੜਾ ਮੰਨ ਲਓ ਜਿਹੜੇ ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਆ ਉਹਨਾਂ ਦਾ ਜਾਂ ਕਿਸੇ ਹੋਰ ਦਾ ਜਾਂ ਕਿਤਰਾ ਉਹ ਇਨਵੈਸਟੀਗੇਸ਼ਨ ਦੇ ਦੀਨ ਆ ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਬੜਾ ਬੇਰਹਿਮੀ ਦੇ ਨਾਲ ਜਿਹੜਾ ਕੱਟਿਆ ਬਿਲਕੁਲ ਅਸਲ ਦੇ ਵਿੱਚ ਕਤਲ ਤੇ ਹੁੰਦਾ ਹੀ ਬੇਰਮੀ ਨਾਲਾ ਇਹ ਤਾਂ ਜਿਹੜਾ ਬੇਰਮੀ ਜਿਹੜਾ ਇਨਸਾਨ ਮੰਨ ਲਓ ਆਪਣੀ ਇਨਸਾਨੀਅਤ ਮਾਰ ਕੇ ਕਿਸੇ ਨੂੰ ਮਾਰਦਾ ਆ ਕਿਸੇ ਪਸ਼ੂ ਨੂੰ ਛੋਟਾ ਨਹੀਂ ਮਾਰਿਆ ਜਾਂਦਾ ਜਿੰਨੇ ਵੀ ਕੀਤਾ ਉਹਨੇ ਪੱਥਰ ਦੇ ਲੋਕੇ ਕੀਤਾ ਆ ਜਿਹੜੇ ਉਹਨਾਂ ਦੇ ਉੱਤੇ ਅਸੀਂ ਹੁਣ ਦੇਖਿਆ ਟਾਕਾ ਸਰੀਰ ਦੇ ਉੱਤੇ ਧੌਂ ਦੇ ਉੱਤੇ ਟਾਕਾ ਸਿਰ ਸਾਰਾ ਫਿਸਿਆ ਪਿਆ ਬਹੁਤ ਬੇਰਮੀ ਨਾਲ ਜਿਦਾਂ ਕੁਦਾਕਸ਼ਿਸ਼ ਬੀਤੀ ਦਾ ਬੰਦਾ ਕਰ ਸਕਦਾ ਇਹਨਾਂ ਚਰਨੈਲ ਸਿੰਘ ਸਾਹ ਨੌ ਸਰਦਾਰ ਮਹਿੰਦਰ ਸਿੰਘ ਪਿੰਡ ਉਸਾਇਨਪੁਰ ਗੂਲੇ ਬਾਹਰ ਡੇਰਾ ਅੱਜ ਰਾਤ ਸਾਡਾ ਭਾਂਜਾ ਹੀ ਸਰਦਾਰ ਬਲਵੀਰ ਸਿੰਘ ਸਾਹ ਨੌ ਸਰਦਾਰ ਰੇਸ਼ਮ ਸਿੰਘ ਉਹਨਾਂ ਨੂੰ ਰਾਤ ਇੱਥੋਂ ਕੋਈ ਘਰੋਂ ਬੁਲਾ ਕੇ ਲੈ ਗਏ ਇਹ ਨਹੀਂ ਪਤਾ ਕਿ ਹੁਣ ਕਿੰਨੇ ਵਜੇ ਰਾਤ ਬੁਲਾ ਕੇ ਲਗਾਏ ਨੇ ਔਰ ਉਹਨਾਂ ਨੂੰ ਲਿਜਾ ਕੇ ਇੱਥੋਂ 2 1.5 ਤੋਂ 2 ਕਿਲੋਮੀਟਰ ਇੱਕ ਬਾਹਰ ਮੋਟਰੇ ਮੋਟਰਾਂ ਵੀ ਜਿਹੜੀਆਂ ਇਹਨਾਂ ਦੀਆਂ ਤਿੰਨਾਂ ਭਰਾਵਾਂ ਦੀਆਂ ਸਰਦਾਰ ਵਿਰਸਾ ਸਿੰਘ ਬਲਵੀਰ ਸਿੰਘ ਤੇ ਜਗਰਾਜ ਸਿੰਘ ਦੀਆਂ ਔਰ ਇੱਕ ਮੋਟਰ ਤੇ ਲਿਜਾ ਕੇ ਉਹਨੂੰ ਜਿਹੜਾ ਉਹਦਾ ਉਹਨੂੰ ਸੱਟਾਂ ਸੁੱਟਾਂ ਲਾ ਕੇ ਔਰ ਉਹਦਾ ਜਿਹੜਾ ਇਹ ਗਾਲ੍ਹਾਂ ਦੋਵਾਂ ਬੰਨਿਆਂ ਤੋਂ ਵੱਡ ਕੇ ਥੋੜਾ ਜਿਹਾ ਹੀ ਹੁਣ ਗੱਲ ਜਿਹੜਾ ਰਿਆ ਤੇ ਉਹਦਾ ਰਾਤ ਜਿਹੜਾ ਉਹਨੂੰ ਕੋਈ ਉਹ ਮਾਰ ਗਿਆ ਇਹ ਹੁਣ ਜਿਹੜੀ ਉਹ ਸੇਰੇ ਸੇਰੇ ਅਸੀਂ ਉਹਦੀ ਭਾਲ ਕੀਤੀ ਵੀ ਉਹਨੂੰ ਪਤਾ ਕਰੀਏ ਵੀ ਕਿੱਥੇ ਜਦੋਂ ਘਰੇ ਹੈ ਨਹੀਂ ਸੀ ਤੇ ਉਸ ਤੋਂ ਬਾਅਦ ਫਿਰ ਉਧਰੋਂ ਜਿਹੜੇ ਮੋਟਰ ਤੇ ਕੋਈ ਸਿੰਘ ਗਿਆ ਉਹਨੇ ਵੇਖਿਆ ਵੀ ਉਹ ਜਿਹੜਾ ਉੱਥੇ ਉਹਦਾ ਮਟਰ ਹੋਇਆ ਸੀ ਰਾਤ ਇਹ ਇਹ ਕਰਕੇ ਉਹਨਾਂ ਨੇ ਮੁੜ ਕੇ ਦਸਿਆ ਫਿਰ ਸਾਰੇ ਉੱਥੇ ਗਏ ਆ ਹੁਣ ਪੀਸ ਜਿਹੜੀ ਉਹ ਡੀਐਸਪੀ ਸਾਹ ਸultanpur lodi ਔਰ ਐਸਐਚਓ थाना ਕਬੀਰਪੁਰ ਉਹ ਜਿਹੜੇ ਆਏ ਨੇ ਤਹਿਕੀਕਾਤ ਕਰ ਰਹੇ ਨੇ ਹੋਰ ਤਹਿਕੀਕਾਤ ਹੁਣ ਪਤਾ ਲੱਗੂਗਾ ਵੀ ਰਾਤ ਉਹ ਦਿਨਾਂ ਪਾਣਾ ਕੀ ਵਾਪਰਿਆ ਕਿੰਨੇ ਮਾਰਿਆ ਕਿੰਨੇ ਨਹੀਂ ਮਾਰਿਆ ਔਰ ਪ੍ਰਸ਼ਾਸਨ ਉਹੀ ਪਰਜਰ ਮੰਗ ਕਰਦੇ ਆ ਵੀ ਇਹਦਾ ਜਿਹੜਾ ਉਹ ਕਾਤਲ ਨੇ ਉਹਨਾਂ ਨੂੰ ਲੱਭ ਕੇ ਪਤਾ ਕਰਕੇ ਤੇ ਉਹਨਾਂ ਤੇ ਜਿਹੜੀ ਬੰਦੀ ਕਾਨੂੰਨੀ ਕਰਾਈ ਸਭ ਤੋਂ ਸਖਤ ਕਾਰਵਾਈ ਕੀਤੀ ਜਾ ਕੋਣ ਕੋਣੇ ਕਰਦੇ ਵਿੱਚ ਕੋਣ ਕੋਣੇ ਮੋ ਘਰ ਦੇ ਵਿੱਚ ਇਹਦੇ ਦੋ ਬੇਟੇ ਨੇ ਇੱਕ ਬੇਟਾ ਤੇ ਨੋਹ ਜਿਹੜੀ ਇੰਗਲੈਂਡ ਨੇ ਦੂਸਰਾ ਬੇਟਾ ਜਿਹੜਾ ਉਹ ਫੌਜ ਉਹ ਹੈਗਾ ਫੌਜੀ ਏ ਤੇ ਘਰ ਦੇ ਵਿੱਚ ਇੱਕ ਪੋਤਰਾ ਹੈ ਤੇ ਇਹਨਾਂ ਦੀ ਨੋਹ ਹੈ ਤੇ ਇਹ ਆਬਲਬੀਰ ਸਿੰਘ ਸੀ ਹਥਿਆਰ ਵੀ ਮੋਕਲ ਗਈ ਬਰਾਮਦ ਹੋਇਆ ਜਿੰਦੇ ਕੋਈ ਹਥਿਆਰ ਜਿਹੜਾ ਹੋਰ ਤਾਂ ਨਹੀਂ ਕੋਈ ਬਰਾਮਦ ਹੋਇਆ ਇੱਕ ਟਕੂੜਾ ਹੁੰਦਾ ਹੈ ਟਕੂੜਾ ਉਹ ਟਕੂੜਾ ਜਿਹੜਾ ਇਥੋਂ ਬਰਾਮਦ ਹੋਇਆ ਬਾਕੀ ਜਿਹੜਾ ਉਹ ਜਿਵੇਂ ਸੱਤਾਂ ਲੱਗੀਆਂ ਬਾਕੀ ਹੁਣ ਪੁਲਿਸ ਜਿਹੜੀ ਉਹ ਤਹਿਕੀਕਾਤ ਕਰੇਗੀ ਉਹ ਤੋਂ ਸਾਰਾ ਪਤਾ ਲੱਗੇਗਾ ਵੀ ਕਿਹੜੇ ਹਥਿਆਰ ਨਾਲ ਉਹਨੂੰ ਮਾਰਿਆ ਗਿਆ ਗਲ ਵੱਢਿਆ ਗਿਆ ਕਿਹੜੇ ਥਾਰ ਨਾਲ ਨਿਸ਼ਾਨ ਜਿਹੜਾ ਉਹਦਾ ਇੱਕ ਤਾਂ ਸਿਰ ਸਾਰਾ ਜਿਹੜਾ ਫਿਸਿਆ ਪਿਆ ਸਿਰ ਵੱਢਿਆ ਤੇ ਇੱਕ ਜਿਹੜਾ ਇਹ ਗਲਾ ਜਿਹੜਾ ਇਹ ਦੋਵਾਂ ਬੰਨਿਆਂ ਤੋਂ ਗਲਾ ਇਧਰੋਂ ਵੀ ਕੱਟਿਆ ਇਧਰੋਂ ਦੋਵਾਂ ਦੇ ਸਾਈਡਾਂ ਤੋਂ ਜਿਹੜਾ ਉਹ ਗਲਾ ਕੱਟਿਆ ਕੋਈ ਦੁਸ਼ਮਣੀ ਕੁਛ ਨਾ ਵਜ੍ਹਾ ਰੰਜਿਸ਼ ਕੋ ਸਾਹਮਣੇ ਐਂ ਹੱਦ ਤੱਕ ਦੇਖੋ ਕਿਸੇ ਨਾਲ ਉਹਦੀ ਦੁਸ਼ਮਣੀ ਨਹੀਂ ਕਿਸੇ ਨਾਲ ਕੋਈ ਸਾਨੂੰ ਤਾਂ ਹਾਇ ਨਹੀਂਗਾ ਵੀ ਕੋਈ ਉਹਦੀ ਰੰਜਿਸ਼ ਸੀ ਕਿਸੇ ਨਾਲ ਤੇ ਬਾਕੀ ਉਹਦਾ ਜਿਹੜਾ ਕਈਆਂ ਬੰਨਿਆਂ ਨਾਲ ਪੈਸਿਆਂ ਦਾ ਲੈਣ ਦੇਣ ਹੀ ਹੀ ਆਏ ਸੀ ਹੁਣ ਇਹ ਇਹ ਕੁਛ ਨਹੀਂ ਕਹਿ ਸਕਦੇ ਵੀ ਕਿ ਉਹ ਕਿਉਂਕਿ ਪੁਲਿਸ ਤੈਕੀਕਾਦ ਕਰ ਰਹੀ ਏ ਵੀ ਉਹਨੂੰ ਕੀ ਨੂੰ ਫੋਨ ਕੀਤੇ ਉਹਨੇ ਕੀ ਦੇ ਫੋਨ ਉਹਨੂੰ ਆਏ ਆ ਰਾਤ ਤੇ ਉਹਨਾਂ ਤੋਂ ਜਿਹੜਾ ਵੀ ਉਹ ਸਾਰਾ ਚਾਨਣ ਹੋਏਗਾ ਪੁਲਿਸ ਜਿਹੜੀ ਉਹ ਦੱਸੇਗੀ ਹੁਣ ਵੀ ਰਾਤ ਉਹਦੇ ਨਾਲ ਪਾਣਾ ਕੀ ਵਾਪਰੇ ਤੇ ਕਿੰਨੇ ਮਾਰੇ ਨੋਡਾ ਫੋਨ ਨੰਬਰ ਹੋਗਾ ਕੋਈ ਗੱਲ ਕਰ ਦਵੇ ਮੇਰੀ ਕੋਣਾ ਦੁਰਪੀਰ ਚਲੋ ਉੱਧਰ ਚੱਲਦੇ ਤੁਸੀਂ ਇੱਥੇ ਰਹਿਣਾ ਠੀਕ ਹੈ ਬਾਲ ਲੈ ਲਓ ਆ ਜਾਓ ਤੁਸੀਂ ਲਾਲ ਠੀਕ ਹੈ ਘਰ ਤੋਂ ਕੌਣ ਪਾਉਣਾ ਹੈ ਘਰ ਤੱਕ ਜੀਏਗਾ ਤੇ ਇਸ ਬ੍ਰਦਰ ਹੈ ਜੀ ਘਰ ਤੱਕ ਜੀਏਗਾ ਜਰਵੀ ਨੂੰ